ਇਹ ਵੀਡੀਓ ਰਾਤ ਸਾਡੇ ਕੋਲ ਤਕਰੀਬਨ 10:30 ਕੁ ਵਜੇ ਸਾਡੇ ਕੋਲ ਆਈ ਸੀਗੀ ਤੇ ਉਹਦੇ ਸੰਬੰਧ ਦੇ ਵਿੱਚ ਚਲੋ ਮੈਂ ਸਵੇਰੇ ਅੱਜ ਆ ਕੇ ਪਤਾ ਕਰਿਆ ਵੀ ਇਹ ਮਸਲਾ ਹੈ ਕੀ ਆ, ਜਿਹਦੇ ਵਿੱਚ ਆਪਾਂ ਦੇਖਿਆ ਕਿ ਨਾਈਜੀਰੀਅਨ ਬੰਦਾ ਜਿਹੜੀ ਅਸੀਂ ਵੈਰੀਫਾਈ ਕਰੀ ਹੈ ਇਹਦੇ ਜਿੱਥੇ ਜਿੱਥੇ ਵੀ ਇਹ ਬੰਦੇ ਰਹਿ ਰਹੇ ਨੇ ਇੱਥੇ ਕਿਰਾਇਆਂ ਦੇ ਉੱਤੇ, ਅਸੀਂ ਉੱਥੇ ਵੀ ਗਏ ਆ। ਇਹਦੇ ਪ੍ਰਸ਼ਾਸਨ ਸਾਡੇ ਨਾਲ ਸੀਗਾ। ਇਹ ਨਹੀਂ ਆਪਾਂ ਕਹਿ ਸਕਦੇ ਪ੍ਰਸ਼ਾਸਨ ਮੌਕੇ ਤੇ ਨਹੀਂ, ਪ੍ਰਸ਼ਾਸਨ ਸਾਡੀ ਦੇਖੋ ਪੂਰੀ ਪ੍ਰਸ਼ਾਸਨ ਨੇ ਹੈਲਪ ਕਰੀ ਆ। ਦੁਪਹਿਰ ਤੱਕ ਪ੍ਰਸ਼ਾਸਨ ਪਾਗਲਾਂ ਵਾਂਗੂ ਸਾਡੇ ਨਾਲ ਹੀ ਫਿਰੀ ਗਿਆ। ਸੋ ਅਸੀਂ ਜਿਹੜੀ ਇਹਨਾਂ ਦੇ ਨਾਲ ਇਹ ਗੱਲ ਕਰੀ ਸੀਗੀ ਵੀ ਇੱਕ ਤਾਂ ਇਹਨਾਂ ਦੀ ਆਇਡੈਂਟੀਫਾਈ ਕਰਨ, ਦੂਸਰਾ ਸਾਨੂੰ ਇਹ ਪਤਾ ਲੱਗਿਆ ਵੀ ਇਹ ਕਟਾਣੀ ਕਾਲਜ ਦੇ ਵਿੱਚ ਰਹਿ ਰਿਹਾ, ਵੀ ਉੱਥੋਂ ਇਹਨੂੰ ਡਿਪੋਰਟ ਕੀਤਾ ਜਾਵੇ। ਠੀਕ ਹੈ ਜੀ, ਜਿਹੜੇ ਵੀ ਪਰਿਵਾਰ ਜੋ ਵੀ ਇਹਨਾਂ ਨੂੰ ਇੱਥੇ ਰੱਖ ਰਿਹਾ ਹਨਾ, ਤੇ ਉਹਨਾਂ ਦੇ ਉੱਤੇ ਵੀ ਉਹਨਾਂ ਨੂੰ ਮਤਲਬ ਕਹਿਣਾ ਚਾਹੀਦਾ ਵੀ ਇਹਨਾਂ ਦੀ ਪੂਰੀ ਜਿਹੜੀ ਹੈਗੀ ਆ ਆਇਡੈਂਟੀਫਾਈ ਸਾਰੀ ਉਹ ਪ੍ਰਸ਼ਾਸਨ ਨੂੰ ਉੱਥੇ ਦਵੇ ਜਾ ਕੇ।
ਅਸੀਂ ਅੱਜ ਪ੍ਰਸ਼ਾਸਨ ਨੂੰ ਨਾਲ ਲੈ ਕੇ ਗਏ ਆ ਸਾਰੇ ਪਾਸੇ ਜਿੱਥੇ ਜਿੱਥੇ ਨਾਈਜੀਰੀਅਨ ਰਹਿੰਦੇ ਨੇ, ਇਹਨਾਂ ਦਾ ਪਤਾ ਵੀ ਕੀਤਾ, ਤੇ ਬੰਦਾ ਮਿਲਿਆ ਨਹੀਂ ਜੀ। ਜਿਹੜੇ ਨਾਲ ਦੇ ਨੇ ਬੰਦੇ ਸਾਰੇ ਇਹੀ ਕਹਿ ਰਹੇ ਨੇ ਵੀ ਸਾਨੂੰ ਨਹੀਂ ਪਤਾ ਕੌਣ ਆ, ਜਦ ਕਿ ਉਹ ਜਾਣਦੇ ਜ਼ਰੂਰ ਸੀ ਵੀ ਇਹ ਬੰਦਾ ਸਾਡਾ ਹੀ ਆਪਣਾ ਹੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਸਾਡੀ ਪ੍ਰਸ਼ਾਸਨ ਕੋਲੋਂ, ਮੁੱਖ ਮੰਤਰੀ ਸਾਹਿਬ ਕੋਲੋਂ ਇਹੀ ਬੇਨਤੀ ਆ ਵੀ ਜਿਹੜੇ ਹੋਸਟਲਾਂ ਦੇ ਵਿੱਚ ਇਹ ਰਹਿੰਦੇ ਨੇ, ਪੜ੍ਹਦੇ ਨੇ, ਇਹਨਾਂ ਨੂੰ ਉੱਥੇ ਹੀ ਕਮਰੇ ਦਿੱਤੇ ਜਾਣ। ਇਹਨਾਂ ਦੀ ਪੂਰੀ ਆਇਡੈਂਟੀਫਿਕੇਸ਼ਨ ਪ੍ਰਸ਼ਾਸਨ ਦੇ ਕੋਲ ਹੋਣੀ ਚਾਹੀਦੀ ਆ। ਤੇ ਜੋ ਇਹ ਗਲਤ ਹਰਕਤਾਂ ਕਰਦੇ ਨੇ, ਸ਼ਹਿਰ ਦਾ ਮਾਹੌਲ ਇਹਨਾਂ ਨੇ ਪੂਰਾ ਖਰਾਬ ਕੀਤਾ ਹੋਇਆ ਸਮਰਾਲੇ ਦਾ। ਜਿੱਥੋਂ ਅਸੀਂ ਇਹ ਵੈਰੀਫਿਕੇਸ਼ਨ ਕੀਤੀ ਹੈ, ਜਿੱਥੇ ਰਹਿੰਦੇ ਨੇ, ਉਹ ਕਹਿੰਦੇ ਵੀ ਇਹ ਹੱਦੋਂ ਹੱਦੋਂ ਪਾਰ ਚਲੇ ਜਾਂਦੇ ਨੇ, ਬਿਲਕੁਲ ਨਿਰਵਸਤਰ ਹੋ ਜਾਂਦੇ ਨੇ, ਨੰਗੇ ਹੋ ਕੇ ਨੱਚਦੇ ਨੇ, ਸ਼ਰਾਬਾਂ ਪੀਂਦੇ ਨੇ, ਬੱਕਰੇ ਬੁਲਾਉਂਦੇ ਨੇ, ਪੂਰਾ ਮਾਹੌਲ ਖਰਾਬ ਕਰਦੇ ਨੇ। ਨਾ ਕੋਈ ਉਧਰ ਜਿੱਥੇ ਰਹਿੰਦੇ ਨੇ ਨਾ ਕੋਈ ਬੰਦਾ ਜਾਂਦਾ। ਤੇ ਪ੍ਰਸ਼ਾਸਨ ਅੱਗੇ, ਸਮਰਾਲੇ ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਆ ਵੀ ਇਹਨਾਂ ਤੇ ਨੱਥ ਪਾਈ ਜਾਵੇ, ਨਹੀਂ ਫਿਰ ਸਾਨੂੰ ਨੱਥ ਪਾਉਣੀ ਪੈਣੀ ਆ।
ਇੱਥੇ ਜਿਹੜਾ ਵਾਕਿਆ ਹੋਇਆ ਬੜਾ ਸ਼ਰਮਨਾਕ ਹੈ, ਕਿਉਂਕਿ ਆਪਾਂ ਸਭ ਨੂੰ ਪਤਾ ਵੀ ਇੱਥੇ ਜਿਹੜੇ ਬਾਹਰੋਂ ਆਏ ਹੋਏ ਨੇ ਕਾਲੇ, ਹਰ ਇੱਕ ਸ਼ਹਿਰ ਦੇ ਵਿੱਚ ਉਹ ਉਹਨਾਂ ਦਾ ਮਤਲਬ ਡੇਰਾ ਲਾਇਆ ਹੋਇਆ। 20-20 30-30 ਇਹ ਫਿਰਦੇ ਨੇ ਇੱਥੇ ਬਾਜ਼ਾਰਾਂ ਦੇ ਵਿੱਚ ਘੁੰਮਦੇ, ਛੋਟੇ ਛੋਟੇ ਕੱਪੜੇ ਪਾ ਕੇ, ਵਿੱਚੇ ਕੁੜੀਆਂ ਵਿੱਚੇ ਮੁੰਡੇ ਫਿਰਦੇ ਨੇ ਤੇ ਨਸ਼ਾ ਕਰਦੇ ਵੀ ਨੇ, ਨਸ਼ਾ ਇਹ ਵੇਚਦੇ ਵੀ ਨੇ। ਸ਼ਾਇਦ ਜੇ ਕਰਦੇ ਨੇ ਤਾਂ ਕਿਤੋਂ ਲੈ ਕੇ ਆਉਂਦੇ ਹੋਣਗੇ ਜਾਂ ਵੇਚਦੇ ਹੋਣਗੇ। ਫਿਰ ਇੱਥੇ ਜਿਹੜੀਆਂ ਸਾਡੀਆਂ ਬੀਬੀਆਂ ਮਾਵਾਂ ਭੈਣਾਂ ਸ਼ਾਮ ਨੂੰ ਕੋਈ ਸਮਾਨ ਲੈਣ ਬਾਜ਼ਾਰ 'ਚ ਨਿਕਲਦੀਆਂ ਨੇ ਤਾਂ ਉਹਨਾਂ ਨਾਲ ਛੇੜਖਾਨੀ ਵੀ ਕਰਦੀਆਂ ਨੇ। ਤੇ ਰਾਤ ਕੱਲ੍ਹ ਇਸੇ ਤਰ੍ਹਾਂ ਇਹਨਾਂ ਨੇ ਕੱਲ੍ਹ ਇੱਕ ਛੇੜਖਾਨੀ ਕਰੀ ਬੀਬੀ ਨਾਲ, ਤੇ ਮੌਕੇ ਤੇ ਖੈਰ ਕੋਈ ਕੋਲ ਤਾਂ ਨਹੀਂ ਸੀ, ਕਿਸੇ ਨੇ ਵੀਡੀਓ ਬਣਾਈ, ਪਤਾ ਲੱਗਿਆ ਵੀ ਬੜੀ ਸਾਨੂੰ ਤਾਂ ਸ਼ਰਮ ਆ। ਕਿਤੇ ਤਾਂ ਜਿਹੜੇ ਪੰਜਾਬੀ ਨੇ ਇਹ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕਰਦੇ ਸੀਗੇ, ਅੱਜ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਇਹ ਚੰਦ ਲੋਕ ਆ ਕੇ ਜਿਹੜੇ ਗਲਤ ਹਰਕਤਾਂ ਕਰਦੇ ਨੇ ਤੇ ਛੇੜਖਾਨੀਆਂ ਕਰਦੇ ਨੇ ਤੇ ਸਾਡੇ ਲੋਕ ਤਮਾਸ਼ਾ ਬਣ ਕੇ ਦੇਖਦੇ ਨੇ। ਇਹ ਸਾਨੂੰ ਬਹੁਤ ਸ਼ਰਮਨਾਕ ਗੱਲ ਹੈ ਜੀ।